ਦੱਸਦੇ ਕਿ ਵੱਡੀ ਖਬਰ ਸਾਹਮਣੇ ਆਉਂਦੀ ਹੈ ਕਿ ਲੁਧਿਆਣਾ ਦੇ ਜਸਵੰਤ ਨਗਰ ਇਲਾਕੇ ਦੇ ਵਿੱਚ ਕੱਲ ਦੁਪਹਿਰ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਕੈਂਸਰ ਹਸਪਤਾਲ ਦੇ ਵਿੱਚ ਕੰਮ ਕਰਨ ਵਾਲੀ ਔਰਤ ਕਰਮਚਾਰੀ ਦੇ ਘਰ ਲੱਖਾਂ ਰੁਪਏ ਦੀ ਚੋਰੀ ਦੀ ਵਾਰਦਾਤ ਸਾਹਮਣੇ ਆਉਂਦੀ ਹੈ। ਚੋਰ ਦਿਨ ਦਿਹਾੜੇ ਘਰ ਦਾ ਤਾਲਾ ਤੋੜ ਕੇ ਕਰੀਬ ਚਾਰ ਲੱਖ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਸੱਤਰ ਹਜ਼ਾਰ ਰੁਪਏ ਕੈਸ਼ ਲੈ ਕੇ ਫਰਾਰ ਹੋ ਗਏ ਨੇ। ਵਾਰਦਾਤ ਦਾ ਪਤਾ ਲੱਗਦੇ ਹੀ ਮਹਿਲਾ ਜਿਹੜੀ ਕਿ ਘਰੇ ਪੁੱਜੀ। ਦੱਸ ਦਈਏ ਕਿ ਵਾਰਦਾਤ ਦਾ ਪਤਾ ਉਦੋਂ ਲੱਗਿਆ ਜਦੋਂ ਦੁਪਹਿਰ ਦੋ ਵਜੇ ਔਰਤ ਅ, ਅ, ਦੀ ਕੁੜੀ ਕੰਮ ਤੋਂ ਘਰ ਵਾਪਸ ਪਰਤੀ, ਉਸਨੇ ਮੇਨ ਗੇਟ ਦਾ ਤਾਲਾ ਟੁੱਟਿਆ ਹੋਇਆ ਦੇਖਿਆ। ਸਵੇਰੇ ਨਿਕਲੇ ਕੰਮ ਤੇ ਤੇ ਦੋ ਵਜੇ ਦੌਰਾਨ ਉਹਨਾਂ ਨੂੰ ਇਸ ਚੋਰੀ ਦਾ ਪਤਾ ਲੱਗਦਾ ਹੈ। ਜੀ ਹਾਂ, ਪੀੜਤ ਮਮਤਾ ਨੇ ਦੱਸਿਆ ਕਿ ਲੁਧਿਆਣਾ ਦੇ ਕੈਂਸਰ ਹਸਪਤਾਲ ਦੇ ਵਿੱਚ ਉਹ ਕੰਮ ਕਰਦੀ ਹੈ। ਰੋਜ਼ ਸਵੇਰੇ ਉਹਨਾਂ ਦਾ ਪਰਿਵਾਰ ਸਾਢੇ ਅੱਠ ਵਜੇ ਕੰਮ ਤੇ ਚਲਾ ਜਾਂਦਾ ਹੈ। ਦੁਪਹਿਰ ਕਰੀਬ ਦੋ ਵਜੇ ਉਹਨਾਂ ਦੀ ਕੁੜੀ ਘਰ ਆਈ ਤਾਂ ਦੇਖਿਆ ਕਿ ਘਰ ਦਾ ਤਾਲਾ ਟੁੱਟਿਆ ਹੋਇਆ ਹੈ। ਕੁੜੀ ਨੇ ਤੁਰੰਤ ਅੰਦਰ ਜਾ ਕੇ ਦੇਖਿਆ ਤਾਂ ਸਾਰਾ ਸਮਾਨ ਬਿਖਰਿਆ ਹੋਇਆ। ਘਬਰਾ ਕੇ ਉਸ ਦੀ ਕੁੜੀ ਨੇ ਉਸ ਨੂੰ ਸੂਚਨਾ ਦਿੱਤੀ। ਸੂਚਨਾ ਮਿਲਦੇ ਹੀ ਮਮਤਾ ਹਸਪਤਾਲ ਤੋਂ ਛੁੱਟੀ ਲੈ ਕੇ ਘਰੇ ਪੁੱਜਦੀ ਹੈ। ਜਦੋਂ ਦੇ ਘਰੇ ਆ ਕੇ ਚੈੱਕ ਕਰਦੀ ਹੈ ਤਾਂ ਵੇਖਦੀ ਹੈ ਕਿ ਅਲਮਾਰੀ ਦਾ ਤਾਲਾ ਟੁੱਟਿਆ ਹੋਇਆ ਸੀ। ਚੋਰ ਅਲਮਾਰੀ ਦੇ ਵਿੱਚੋਂ ਅ, ਰੱਖੇ ਸੋਨੇ ਦੇ ਕੀਮਤੀ ਗਹਿਣੇ ਸਮਾਨ ਲੈ ਕੇ ਅ, ਫਰਾਰ ਹੋ ਗਿਆ, ਜਿਸ ਦੇ ਵਿੱਚ ਇੱਕ ਕਿੱਟੀ ਸੈੱਟ, ਦੋ ਰਿੰਗ, ਇੱਕ ਦੋ ਟੋਪਸ ਤੇ ਇੱਕ ਚੇਨ ਹੈ ਜਿਹੜਾ ਕਿ ਚੋਰ ਦੇ ਵੱਲੋਂ ਚੋਰੀ ਕਰ ਲਿੱਤੀ ਗਈ ਹੈ। ਇਸ ਦੇ ਅਨੁਸਾਰ ਸੱਤਰ ਹਜ਼ਾਰ ਰੁਪਏ ਕੈਸ਼ ਵੀ ਲੈ ਗਏ, ਜੋ ਮਮਤਾ ਨੇ ਬੱਚਿਆਂ ਦੀ ਫੀਸ ਜਮ੍ਹਾਂ ਕਰਵਾਉਣ ਦੇ ਲਈ ਕਮੇਟੀ ਦੇ ਨਾਲ ਜੋੜ ਕੇ ਰੱਖੇ ਸੀ। ਦੱਸਦੇ ਕਿ ਇਸ ਪੂਰੇ ਮਾਮਲੇ ਦੀ ਹੁਣ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਫੁਟੇਜ ਵਿੱਚ ਇੱਕ ਨੌਜਵਾਨ ਚੋਰ ਆਰਾਮ ਦੇ ਨਾਲ ਘਰ ਦੇ ਬਾਹਰ ਗਲੀ ਦੇ ਵਿੱਚ ਟਹਿਲਦਾ ਨਜ਼ਰ ਆਉਂਦਾ ਹੈ। ਮਮਤਾ ਨੇ ਘਟਨਾ ਦੀ ਜਾਣਕਾਰੀ ਥਾਣਾ ਡਿਵੀਜ਼ਨ ਨੰਬਰ ਸੱਤ ਪੁਲਿਸ ਨੂੰ ਦੇ ਦਿੱਤੀ ਹੈ।
ਕੀ ਨਾਮ ਕੀ ਹੈ ਜੀ?
ਮਮਤਾ।
ਅਹ ਕਿਹੜਾ ਏਰੀਆ ਤੁਹਾਡਾ?
ਜਸਵੰਤ ਨਗਰ।
ਅੱਛਾ, ਕੀ ਹੋਇਆ ਕੀ ਹੈ ਘਰ?
ਚੋਰੀ ਹੋ ਗਈ।
ਕਿੰਨੇ ਕੁ ਦੀ ਚੋਰੀ ਹੋਈ ਹੈ?
ਗੋਲਡ ਸੀ ਚਾਰ ਪੰਜ ਲੱਖ ਦਾ, ਸੱਤਰ ਹਜ਼ਾਰ ਰੁਪਏ ਕੈਸ਼ ਸੀਗਾ।
ਅੱਛਾ, ਕਿਤਨਾ ਪਤਾ ਲੱਗਿਆ ਵੀ ਕਦੋਂ ਹੋਈ ਹੈ ਚੋਰੀ? ਕਿੱਦਾਂ ਤੁਸੀਂ ਘਰੋਂ ਕਦੋਂ ਗਏ?
ਅਸੀਂ ਘਰੋਂ ਸ- ਸਵਾ ਅੱਠ ਨਿਕਲ ਜਾਂਦੇ ਹਾਂ ਤਾਲਾ ਲਗਾ ਕੇ।
ਸਵੇਰੇ?
ਹਾਂਜੀ।
ਕੋਈ ਜੋਬ ਕਰਦੇ ਹੋ?
ਜੋਬ ਕਰਦੇ, ਹਾਂਜੀ।
ਅੱਛਾ, ਕਾਹਦੀ ਜੋਬ ਕਰਦੇ ਹੋ?
ਕੈਂਸਰ ਹਸਪੀਟਲ ਲੱਗੀ ਮੈਂ ਤਾਂ।
ਅੱਛਾ ਜੀ, ਤੇ ਤਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ? ਤੁਸੀਂ ਮਤਲਬ ਤੁਸੀਂ ਤਾਂ ਜੋਬ ਤੇ ਗਏ ਸੀਗੇ ਵੀ ਬਾਹਰ ਚੋਰੀ ਦੀ, ਕਿੱਦਾਂ ਪਤਾ ਲੱਗਿਆ?
ਬੱਚੇ ਮੇਰੇ ਆਏ ਦੋ ਵਜੇ, ਉਹਨੇ ਤਾਲਾ ਦੇਖਿਆ ਵੀ ਤਾਲਾ ਟੁੱਟਿਆ ਹੋਇਆ। ਜੋ ਉਹਨਾਂ ਗੇਟ ਖੋਲ੍ਹ ਕੇ ਅੰਦਰ ਦੇਖਿਆ, ਅਲਮਾਰੀ ਦਾ ਤਾਲਾ ਟੁੱਟਿਆ ਹੋਇਆ ਸੀਗਾ, ਅਲਮਾਰੀ ਖੁੱਲ੍ਹੀ ਸੀਗੀ, ਸਮਾਨ ਬਿਖਰਿਆ ਪਿਆ ਸੀਗਾ।
ਹੂੰ।
ਤੇ ਉਹਨੇ ਮੈਨੂੰ ਫੋਨ ਕੀਤਾ, ਮੰਮਾ ਇੱਦਾਂ ਚੋਰੀ ਹੋ ਗਈ ਆ ਆਪਣੀ, ਫਟਾਫਟ ਆ ਜਾਓ।
ਅੱਛਾ ਜੀ।
ਮੈਂ ਉੱਥੋਂ ਫਟਾਫਟ ਛੁੱਟੀ ਲੈ ਕੇ ਘਰ ਆ ਗਈ।
ਹੂੰ।
ਮੈਂ ਆ ਕੇ ਦੇਖਿਆ ਸਾਰਾ ਸਮਾਨ ਖਿਲਰਿਆ ਖੁੱਲਿਆ ਪਿਆ ਸੀਗਾ।
ਅੱਛਾ ਜੀ। ਅੱਛਾ, ਕੀ ਕਿੰਨੇ ਕੁ ਦਾ ਸਮਾਨ ਸਮੂਨ ਚੋਰੀ ਹੋਇਆ?
ਗੋਲਡ ਸੀਗਾ ਚਾਰ ਪੰਜ ਲੱਖ ਦਾ ਤੇ ਸੱਤਰ ਹਜ਼ਾਰ ਰੁਪਏ ਕੈਸ਼ ਪਿਆ ਸੀ ਮੇਰਾ।
ਅੱਛਾ ਜੀ, ਤੇ ਪਤਾ ਲੱਗਿਆ ਵੀ ਕਿੰਨੇ ਲੋਕ ਆਏ ਸੀਗੇ ਔਰ ਕਦੋਂ ਕੁ ਚੋਰੀ ਹੋਈ ਹੈ?
ਕੁਛ ਨਹੀਂ ਪਤਾ ਲੱਗਿਆ।
ਆ ਆਂਢ ਗੁਆਂਢ ਦੇਖਿਆ ਕਿਸੇ ਨੇ?
ਆ ਆਸ ਪਾਸ ਆਂਢ ਗੁਆਂਢ ਨੇ ਕਿਸੇ ਨੇ ਦੇਖਿਆ ਹੋਵੇ?
ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਕਹਿੰਦੇ।
ਕਿਸੇ ਨੇ ਨਹੀਂ ਦੇਖਿਆ?
ਪੁਲਿਸ ਨੂੰ।
ਕਿਸੇ ਨੇ।
ਕੁਛ ਸ਼ੱਕ ਹੈਗਾ ਕਿਸੇ ਤੇ?
ਕੀ ਕਹਿ ਸਕਦੇ ਬਿਨਾਂ ਦੇਖੇ ਹੁਣ।
ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਨੂੰ ਤਲਾਕ।
ਪੁਲਿਸ ਆਈ ਹੈ, ਹਾਂਜੀ।
ਪੁਲਿਸ ਦਾ ਕੀ ਕਹਿਣਾ ਹੁਣ?
ਪੁਲਿਸ ਕਹਿੰਦੇ ਸਾਡੇ ਐਸ ਐਚ ਓ ਆਉਣਗੇ, ਉਹ ਤੁਹਾਡੀ ਕਰਨਗੇ, ਤੇ ਉੱਥੇ ਜਾ ਕੇ ਥਾਣੇ ਜਾ ਕੇ ਤੁਸੀਂ ਲਿ- ਲਿਖਾ ਕੇ ਆਓ, ਕੰਪਲੇਨ ਲਿਖਾ ਕੇ ਆਓ।
ਕੋਈ ਸੀਸੀਟੀਵੀ ਆਈ?
ਸੀਸੀਟੀਵੀ ਹੈ ਹੀ ਨਹੀਂ।
ਕੋਈ ਗਲੀ ਮੁਹੱਲੇ 'ਚ ਕੋਈ ਲੱਗਿਆ?
ਸੀਗੇ, ਪਤਾ ਨਹੀਂ ਕਹਿੰਦੇ ਬੰਦ ਆ ਸੀਸੀਟੀਵੀ।
ਕੋਈ ਗਲੀ ਮੁਹੱਲੇ 'ਚ ਵੀ ਨਹੀਂ ਲੱਗਿਆ ਸੀਸੀਟੀਵੀ?
ਕੈਮਰੇ ਲੱਗੇ, ਕਿਸੇ ਦੇ ਨਹੀਂ ਚੱਲਦੇ ਪਏ।
ਕੈਮ
ਅੱਛਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡਾ ਸਮਾਨ ਸਾਨੂੰ
ਕਿਸ ਤਰ੍ਹਾਂ ਦੀ ਕਾਰਵਾਈ
ਕਿਸ ਤਰ੍ਹਾਂ ਦੀ
ਦਵਾਇਆ ਜਾਵੇ
ਹੋਣੀ ਚਾਹੀਦੀ ਹੈ ਵੀ ਦਿਨ ਦਿਹਾੜੇ Ludhiana ਵਿੱਚ ਘਰ ਸੇਫ ਨਹੀਂ ਹੈਗਾ?
ਕਾਰਵਾਈ ਹੋਣੀ ਚਾਹੀਦੀ?
ਘਰ ਤਾਂ ਸੇਫ ਹੈ ਹੀ ਨਹੀਂ, ਸਹੀ ਗੱਲ ਹੈ।
ਹੂੰ।
ਦਿਨ ਦਿਹਾੜੇ ਹੁਣ ਜੇ ਨੌਕਰੀ ਨਾ ਕਰੋ, ਸਾਰੇ ਨੌਕਰੀ ਕਰਦੇ ਅੱਜ ਕੱਲ੍ਹ, ਇਹ ਤਾਂ ਸੇਫ ਹੈ ਹੀ ਨਹੀਂ ਫਿਰ ਤਾਂ ਇੱਦਾਂ।
ਹੂੰ ਹੂੰ ਹੂੰ।
ਨਾ ਪੁਲਿਸ ਕੁਛ ਕਰ ਰਹੀ ਹੈ, ਕੁਛ ਪੁਲਿਸ ਕੁਛ ਨਹੀਂ ਕਰ ਰਹੀ।
ਨਾ ਪੁਲਿਸ ਕੁਛ ਕਰ ਰਹੀ। ਅੱਛਾ, ਪੁਲਿਸ ਨੂੰ ਦਰਖਾਸਤ ਦੇ ਦਿੱਤੀ, ਹੁਣ ਆਏ ਸੀਗੇ ਪੀਸੀਆਰ?
ਹੈਲੋ। ਹਾਂਜੀ।
ਹਾਂਜੀ, ਪੁਲਿਸ ਆ ਕੇ ਗਈ ਹੈ ਹੁਣੇ।
ਹਾਂਜੀ।
ਠੀਕ।
ਇਹ
ਹਾਂਜੀ, ਕੀ ਨਾਮ ਕੀ ਜੀ?
ਮਮਤਾ ਨਾ।
ਅਮਨ, ਕੀ ਹੋਇਆ ਤੁਹਾਡੇ ਘਰ ਦੇ ਵਿੱਚ, ਕਿੰਨੇ ਦਿਨ ਦਿਹਾੜੇ ਚੋਰੀ ਹੋਈ?
ਮੈਂ ਮੈਂ ਤਾਂ ਗਈ ਸੀ ਸਰਵਿਸ ਕਰਨ ਵਾਸਤੇ। ਮੇਰੇ ਬੇਟੀਆਂ ਜਾਂਦੀਆਂ ਕਾਲਜ, ਇੱਕ ਸਕੂਲ ਪੜ੍ਹਾਉਂਦੀ ਹੈ, ਟੀਚਰ ਆ ਉਹ।
ਹੂੰ।
ਜਦੋਂ ਸਵੇਰੇ ਚੱਲ ਜਾਂਦੇ ਸਵਾ ਅੱਠ ਵਜੇ, ਅਤੇ ਜਦੋਂ ਦੁਪਹਿਰੇ ਦੋ ਵਜੇ ਆਈ ਹਾਂ ਤਾਂ ਘਰ ਦਾ ਤਾਲਾ ਖੁੱਲ੍ਹਿਆ ਸੀਗਾ ਅਤੇ ਅੰਦਰ ਆਈ ਹਾਂ ਅਤੇ ਅਲਮਾਰੀ ਵੀ ਖੁੱਲ੍ਹੀ ਸੀਗੀ।
ਹੂੰ। ਹੂੰ।
ਉਹ ਜਦੋਂ ਹੀ ਮੈਨੂੰ ਫੋਨ ਕਰਤਾ, ਮੰਮਾ ਇੱਦਾਂ ਨਾ ਅਲਮਾਰੀ ਵੀ ਖੁੱਲ੍ਹੀ ਆ, ਘਰ ਦਾ ਤਾਲਾ ਵੀ ਟੁ- ਟੁੱਟਿਆ ਹੋਇਆ ਵਾ, ਆਪੇ ਚੋਰੀ ਹੋ ਗਈ। ਅਤੇ ਮੈਨੂੰ ਦੋ ਵਜੇ ਉਹਨੇ ਫੋਨ ਕੀਤਾ, ਮੈਂ ਜਦ ਹੀ ਉੱਥੋਂ ਦੀ ਛੁੱਟੀ ਲੈ ਕੇ ਆ ਗਈ ਘਰ ਅਤੇ ਆ ਕੇ ਦੇਖਿਆ ਸਾਰਾ ਸਮਾਨ ਇੱਦਾਂ ਬਿਖਰਿਆ ਪਿਆ ਸੀਗਾ ਅਤੇ ਸੱਤਰ ਹਜ਼ਾਰ ਮੇਰਾ ਕੈਸ਼ ਪਿਆ ਸੀ ਉਹਦੇ ਵਿੱਚ, ਕਮੇਟੀ ਚੱਕੀ ਸੀ ਮੈਂ, ਬੱਚਿਆਂ ਦੀ ਫੀਸ ਫੂਸ ਦੇਣੀ ਸੀਗੀ।
ਹੂੰ। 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 ਅੱਛਾ ਜੀ।
ਅਤੇ ਇੱਕ ਕਿੱਟੀ ਸੈੱਟ ਸੀਗਾ ਮੇਰਾ, ਦੋ ਰਿੰਗਾਂ ਸੀ, ਦੋ ਟੋਪਸ ਸੀ, ਇੱਕ ਚੈਨੀ ਸੀਗੀ। ਉਹ ਸਾਰਾ ਸਮਾਨ ਹੈ ਨਹੀਂ ਕੁਛ ਵੀ, ਉਹ ਵੀ ਚੋਰੀ ਹੋ ਗਿਆ।
ਅੱਛਾ, ਟੋਟਲ ਕਿੰਨੇ ਦਾ ਨੁਕਸਾਨ ਹੋ ਗਿਆ?
ਗੋਲਡ ਸੀਗਾ ਚਾਰ ਪੰਜ ਲੱਖ ਦਾ ਅਤੇ ਸੱਤਰ ਸੱਤਰ ਹਜ਼ਾਰ ਕੈਸ਼ ਪਿਆ ਸੀਗਾ।
ਹੂੰ। ਕੋਈ ਅਹ, ਕੈਮਰੇ ਵਗੈਰਾ ਲੱਗੇ ਸੀ ਘਰ 'ਚ ਜਾਂ?
ਕੈਮਰੇ ਹੈ ਨਹੀਂ, ਨਹੀਂ।
ਮਤਲਬ ਪਤਾ ਹੀ ਨਹੀਂ ਲੱਗਿਆ ਚੋਰੀ ਕਦੋਂ ਹੋਈ ਹੈ, ਕਿਸੇ ਨੇ ਦੇਖਿਆ ਹੀ ਨਹੀਂ?
ਅਸੀਂ ਸਵਾ ਅੱਠ ਘਰੋਂ ਨਿਕਲ ਜਾਂਦੇ ਤਾਲਾ ਲਗਾ ਕੇ, ਉਸ ਤੋਂ ਸਵਾ ਅੱਠ ਤੋਂ ਦੋ ਵਜੇ ਆ ਕੇ ਤਾਲਾ ਖੋਲ੍ਹਿਆ ਅਸੀਂ।
ਗੁੜੀਆ ਕਦੋਂ ਆਈ ਸੀ ਸਕੂਲ?
ਗੁੜੀਆ ਦੋ ਵਜੇ ਆਈ ਹੈ।
ਦੋ ਵਜੇ ਪਤਾ ਲੱਗਿਆ।
ਦੋ ਵਜੇ, ਹਾਂਜੀ, ਦੋ ਵਜੇ ਪਤਾ ਲੱਗਿਆ ਸਾਨੂੰ।
ਤੇ ਹੁਣ ਪੁਲਿਸ ਦੀ ਇਤਲਾਹ ਦਿੱਤੀ ਹੈ?
ਪੁਲਿਸ ਆਈ ਸੀਗੀ।
ਕਿਹੜਾ ਥਾਣਾ ਲੱਗਦਾ?
ਸੱਤ ਨੰਬਰ।
ਤੁਸੀਂ ਜੋਬ ਕਿੱਥੇ ਕਰਦੇ ਹੋ?
Cancer hospital.
ਅੱਛਾ।